ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਇੱਕ ਐਸੀ ਦਰਗਾਹ ਦੇ, ਇੱਕ ਐਸੇ ਪੀਰ ਦੇ, ਜਿਹੜਾ ਤੁਸੀਂ ਸ਼ਾਇਦ ਇੱਧਰ ਨਹੀਂ ਆਏ ਹੋਵੋਗੇ। ਪਟਿਆਲੇ ਸ਼ਹਿਰ ਦੇ ਵਿੱਚ ਪੈਂਦਾ ਗਾ ਤੇ ਜਦੋਂ ਆਪਾਂ ਕਾਲੀ ਮਾਤਾ ਦੇ ਮੰਦਿਰ ਨੂੰ ਜਾਂਦੇ ਹਾਂ, ਉਦੋਂ ਪੈਂਦਾ। ਪੀਰ ਬਾਬੇ ਦੀ ਦਰਗਾਹ ਹੈਗੀ, ਬਾਬਾ ਰੋਡੇ ਸ਼ਾਹ ਜੀ ਦੀ ਦਰਗਾਹ ਹੈਗੀ ਤੇ ਤੁਸੀਂ ਆਉਂਗੇ, ਦਰਸ਼ਨ ਜ਼ਰੂਰ ਕਰਕੇ ਜਾਇਆ ਕਰੋ। ਤੁਹਾਨੂੰ ਦੱਸਦੇ ਹਾਂ ਵੀ ਇਹ ਪੀਰ ਨੇ ਜਿਹੜੇ ਬਹੁਤ ਤਕੜੇ ਪੀਰ ਨੇਗੇ। ਆਜੋ, ਬਣੇ ਰਹੋ ਵੀਡੀਓ ਦੇ ਨਾਲ, ਚੱਲਦੇ ਹਾਂ। ਆ ਸਾਹਮਣੇ ਦਰਗਾਹ ਹੈ ਜੀ ਪੀਰ ਬਾਬਾ ਰੋਡੇ ਸ਼ਾਹ ਜੀ ਦੀ ਤੇ ਆਜੋ, ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ ਆਪਾਂ। ਬਣੇ ਰਹੋ ਵੀਡੀਓ ਦੇ ਨਾਲ ਤੇ ਆਜੋ, ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ ਬਾਬਾ ਜੀ ਦੇ। ਦੇਖੋ, ਪਹਿਲਾਂ ਆਪਾਂ ਅੰਦਰ ਐਂਟਰ ਹੁੰਨੇ ਆਂਗੇ ਤੇ ਆਪਾਂ ਇੱਥੇ ਹੁਣ ਜਿਹੜੇ ਆਪਣੇ ਬੂਟ ਕੱਢ ਦਾਂਗੇ ਤੇ ਆਜੋ। ਤੇ ਇੱਧਰ ਤੁਹਾਨੂੰ ਬਾਬਾ ਜੀ ਦੀ ਚਾਦਰਾਂ ਵੀ ਮਿਲ ਜਾਣਗੀਆਂ ਜੇ ਤੁਸੀਂ ਲੈਣੀਆਂ ਨੇਗੀਆਂ। ਬਾਕੀ ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੇਖੋ ਬਾਬਾ ਜੀ ਦਾ ਜਿਹੜਾ ਦਰਬਾਰ, ਕਿੰਨਾ ਸੋਹਣਾ ਦਰਬਾਰ ਆ, ਪੀਰ ਬਾਬਾ ਰੋਡਾ ਸ਼ਾਹ ਜੀ ਦਾ ਦਰਬਾਰ ਦੇਖੋ। ਤੇ ਬਾਕੀ ਆ ਜਾਓ, ਆਪਾਂ ਹੁਣ ਕਰ ਦਿਆਂਗੇ ਦਰਸ਼ਨ, ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆਂਗੇ ਬਾਬਾ ਜੀ ਦੇ। ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਬਾਬਾ ਜੀ ਦਾ, ਪੀਰ ਬਾਬਾ ਰੋਡੇ ਸ਼ਾਹ ਜੀ ਦਾ ਦਰਬਾਰ ਆ ਜੀ। ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਦੇਖੋ। ਦੇਖੋ ਜੀ ਬਾਬਾ ਜੀ ਦੀ ਜਗ੍ਹਾ, ਜਿਹੜੀ ਬਾਬਾ ਜੀ ਦੀ ਦਰਗਾਹ ਬਣੀ ਹੋਈ ਹੈ, ਬਹੁਤ ਵਧੀਆ ਬਣੀ ਹੋਈ ਹੈ। ਦੇਖੋ ਕਿੰਨਾ ਸੋਹਣਾ ਅੰਦਰੋਂ। ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖ ਦਿਆ ਕਰੋ ਜੀ। ਦੇਖੋ ਬਾਬਾ ਜੀ ਦਾ ਬਹੁਤ ਵਧੀਆ ਜਗ੍ਹਾ ਬਣਾਈ ਹੋਈ ਹੈਗੀ। ਤੇ ਆਜੋ, ਹੁਣ ਆਪਾਂ ਚੱਲਦੇ ਆਂਗੇ ਜੀ। ਦੇਖੋ ਬਾਬਾ ਜੀ ਜਗ੍ਹਾ ਬਹੁਤ ਵਧੀਆ ਬਣਾਈ ਹੋਈ ਹੈ ਤੇ ਇੱਧਰ ਵੀ ਜੇ ਤੁਸੀਂ ਆਉਣਾ ਗਾ ਤਾਂ ਇੱਧਰ ਆਪਣਾ ਮੱਥਾ ਟੇਕ ਕੇ ਜ਼ਰੂਰ ਜਾਇਆ ਕਰੋ। ਚਲੋ ਹੁਣ ਆਪਾਂ ਚੱਲਦੇ ਆਂਗੇ। ਬਹੁਤ ਵਧੀਆ ਦਰਸ਼ਨ ਹੋਏ ਬਾਬਾ ਜੀ ਦੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਅੱਗੇ ਵੀ ਹੋਰ ਜਿਹੜੀ ਸੰਗਤ ਆ ਗਈ ਦਰਸ਼ਨ ਕਰ ਲੇ। ਤੇ ਬਾਕੀ ਤੁਹਾਨੂੰ ਹੋਰ ਦੱਸ ਦਿਆਂਗੇ, ਬੂਟ ਪਾ ਲਈਏ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਹੋਰ ਸੰਗਤ ਦੇ ਵੀ ਕੰਮ ਆਊ, ਹੋਰ ਸੰਗਤ ਵੀ ਦਰਸ਼ਨ ਕਰੂਗੀ। ਬਾਕੀ ਸਿਸਟਮ ਕੀ ਹੈਗਾ, ਤੁਹਾਨੂੰ ਸਿਸਟਮ ਦੱਸਦੇ ਹਾਂ। ਕਿਸੇ ਨੂੰ ਵੀ ਕੋਈ ਵੀ ਕਸਰ ਮਸਰਾ, ਕਿਸੇ ਨੂੰ ਵੀ ਕੋਈ ਭੂਤ ਪ੍ਰੇਤ ਤੰਗ ਕਰਦਾ, ਕਿਸੇ ਨੂੰ ਕੁਛ ਵੀ ਬਿਮਾਰੀ ਆ, ਤਾਂ ਤੁਸੀਂ ਇੱਥੇ ਆ ਕੇ ਸੱਚੇ ਦਿਲ ਨਾਲ ਆ ਜਾਓ ਤਾਂ ਤੁਹਾਨੂੰ ਕੋਈ ਭੂਤ ਪ੍ਰੇਤ ਨਹੀਂ ਤੰਗ ਕਰੂਗਾ, ਕੋਈ ਕੁਛ ਨਹੀਂ ਕਰੂਗਾ। ਆਹ ਦੇਖੋ ਪਿੱਛੇ ਬਾਬਾ ਜੀ ਦਰਗਾਹ ਲਿਖਿਆ ਵੀ ਹੋਇਆ ਹੈਗਾ। ਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਐਡਰੈਸ ਕੀ ਪੈਂਦਾ ਹੈਗਾ। ਆਹ ਇੱਧਰੋਂ ਫੁਹਾਰਾ ਚੌਂਕ ਨੂੰ ਸੜਕ ਆ ਰਹੀ ਹੈਗੀ। ਫੁਹਾਰਾ ਚੌਂਕ ਤੋਂ ਜਿਹੜੀ ਸੜਕ ਆ ਰਹੀ ਹੈਗੀ, ਇਹ ਅੱਗੇ ਮਾਤਾ ਕਾਲੀ ਦੇਵੀ ਦੇ ਮੰਦਿਰ ਨੂੰ, ਪੁਰਾਣੇ ਬੱਸ ਸਟੈਂਡ ਨੂੰ ਜਾਂਦੀ ਹੈਗੀ। ਉਹ ਸੜਕ ਦੇ ਉੱਪਰ ਇਹ ਬੱਤੀਆਂ ਦੇ ਲਵੀ ਤਾਂ ਤੁਹਾਨੂੰ ਇਹ ਜਿਹੜਾ ਸਥਾਨ ਦੇਖਣ ਨੂੰ ਮਿਲੂਗਾ। ਦੇਖੋ ਦਰਸ਼ਨ ਕਰ ਲਓ ਤੇ ਹੋਰ ਵੀ ਕਰਵਾਓ ਦਰਸ਼ਨ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ, ਹੋਰ ਵੀ ਕੰਮ ਕਰਨੇ ਨੇ, ਉਹ ਵੀ ਨਿਬੇੜ ਲਈਏ ਨਾਲੇ। ਚਲੋ ਅੱਜ ਪਟਿਆਲੇ ਵਾਲਾ ਕੰਮ ਵੀ ਸੈੱਟ ਬਹਿ ਗਿਆ, ਸਾਰਾ ਕੁਝ ਹੋ ਗਿਆ, ਡਾਟੇ ਡੂਟੇ ਕਾਪੀ ਕਰਵਾਤੇ, ਨਾਲੇ ਬਾਬਾ ਜੀ ਦੇ ਦਰਸ਼ਨ ਹੋ ਗਏ। ਤੁਹਾਨੂੰ ਵਾਰ-ਵਾਰ ਦੱਸ ਰਿਹਾਂਗੇ ਵੀ ਕਿਸੇ ਨੂੰ ਕੋਈ ਵੀ ਕੋਈ ਭੂਤ ਪ੍ਰੇਤ ਦਾ ਕੋਈ ਚੱਕਰ ਪੈਂਦਾ ਜਾਂ ਕਿਸੇ ਨੂੰ ਕੋਈ ਤਕਲੀਫ ਆ, ਕਿਸੇ ਨੂੰ ਕੋਈ ਬਿਮਾਰੀ ਆ, ਤਾਂ ਇੱਥੇ ਜ਼ਰੂਰ ਆਓ। ਇੱਥੇ ਆ ਕੇ ਤੁਹਾਡੇ ਸਾਰੇ ਜਿਹੜੇ ਦੁੱਖ ਨੇ ਟੁੱਟ ਜਾਣਗੇ। ਹਰ ਇੱਕ ਤਰ੍ਹਾਂ ਦਾ ਜਿਹੜਾ ਤੁਹਾਡਾ ਹੱਲ ਆ ਉਹ ਇੱਥੇ ਆ ਕੇ ਸੈੱਟ ਹੋ ਜਾਊਗਾ। ਤੇ ਅੱਜ ਚੱਲਦੇ ਆ ਹੁਣ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈਗਾ ਪਟਿਆਲੇ, ਕੁਛ ਨਹੀਂ ਦਿਖ ਰਿਹਾ ਹੈਗਾ। ਦੇਖੋ ਦੂਰ ਦੂਰ ਤੱਕ ਬਹੁਤ ਜ਼ਿਆਦਾ ਜਿਹੜੀ ਬਾਰਿਸ਼ ਆ ਉਹ ਹੋ ਰਹੀ ਆ। ਕਾਸ਼ ਸਾਡੇ ਪਿੰਡ ਵੀ ਰੱਬਾ ਭੇਜ ਇੰਨਾ ਮੀਂਹ ਜਿੰਨਾ ਇੱਥੇ ਪੈ ਰਿਹਾ ਹੈਗਾ। ਗਰਮੀ ਬਹੁਤ ਆ ਗਈ। ਦੇਖੋ ਕਿੰਨਾ ਜ਼ਿਆਦਾ ਬਾਰਿਸ਼ ਹੋ ਰਹੀ ਆ ਪਟਿਆਲੇ।